ਕਿਵੇਂ ਆ ਧੀਰੇ ਓਏ, ਕੀ ਕਰੀ ਜਾਂਦਾ?
ਉਹ ਕੁਛ ਨਹੀਂ ਯਾਰ, ਮਿਸਤਰੀ ਜਿਹਾ ਲੱਗਣਾ, ਨਿਉਂ ਕੱਢੀ ਨਾ, ਇੱਥੇ ਥੜਾ ਬਣਾਉਣਾ ਨਾ ਆਪਾਂ।
ਠੀਕ ਆ, ਦਿਹਾੜੀ ਤੇ ਆ ਮਿਸਤਰੀ ਓਏ?
ਹਾਂ ਹਾਂ, ਦਿਹਾੜੀ ਤੇ ਆ।
ਐਵੇਂ ਮੱਥਾ ਮਾਰੀ ਨਾ, ਠੇਕੇ ਦੇ ਕੇ ਪਰੇ ਕਰਦਾ, ਊਂ ਹੀ ਮੱਥਾ ਮਾਰੀ ਜਾਂਦਾ ਇੱਥੇ ਯਾਰ।
ਉਹ ਚੱਲ ਠੀਕ ਆ, ਕਿੰਨਾ ਕੁ ਰਹਿ ਗਿਆ, ਹੁਣ ਤਾਂ ਕਰ ਹੀ ਦਿੱਤਾ ਕੰਮ।
ਨਹੀਂ, ਤੈਨੂੰ ਮੱਥਾ ਮਾਰਨ ਦੀ ਆਦਤ ਜਾਂਦੀ ਨਹੀਂ ਸਹੀ ਮੈਨੇ ਯਾਰ।
ਕੀ ਕਰੀ ਜਾਂਦਾ ਧੀਰੇ ਓਏ?
ਉਹ ਕੁਛ ਨਹੀਂ ਯਾਰ, ਮੈਂ ਕਿਹਾ ਵਿਹਲੇ ਹੀ ਆ, ਬੱਜਰ ਜਿਹਾ ਕੁੱਟ ਦਈਏ। ਮਿਸਤਰੀ ਲੱਗਿਆ ਨਾ ਆਪਣੇ, ਨਿਉਂ ਜੀ ਭਰਨੀ, ਉੱਥੇ ਬੱਜਰ ਜਿਹਾ ਪਾਉਣਾ।
ਐਵੇਂ ਮੱਥਾ ਮਾਰੀ ਜਾਂਦਾ ਯਾਰ ਧੀਰੇ। ਜਦੋਂ ਸਾਡੇ ਮਿਸਤਰੀ ਲੱਗਿਆ ਸੀ, ਸਾਨੂੰ ਬੱਜਰੀ ਦੀ ਲੋੜ ਸੀ, ਮੈਂ ਤਾਂ ਟਰੈਕਟਰ ਮਗਰ ਪਾ ਕੇ ਉਹ ਮਸ਼ੀਨ 'ਚ ਹੀ ਲਿਆਇਆ ਸੀ। ਸਾਰਾ 500-700 ਰੁਪਈਆ ਲੈਂਦੇ ਆ, ਉਹ ਘੰਟੇ 'ਚ ਕੁੱਟ ਕੇ ਪਰੇ ਕੀਤੀ ਸੀ। ਜੇ ਤੂੰ ਮਸ਼ੀਨ ਹਾਂ ਪਾ ਕੇ ਨਹੀਂ ਲਿਆਉਣੀ, ਟਰਾਲੀ ਮੁੱਲ ਮੰਗਾ ਲਾ ਇੱਕ ਯਾਰ।
ਉਹ ਬਸ ਹੁਣ ਰਹਿ ਕਿੰਨੀ ਗਈ, ਇਹ ਤਾਂ ਕੁੱਟਤੀ ਯਾਰ।
ਉਹ ਨਹੀਂ ਓਏ, ਅਸਲ ਤੇਰੀ ਨਾ ਧੰਦ ਪਿੱਟਣ ਦੀ ਆਦਤ ਜਾਂਦੀ ਨਹੀਂ। ਚੱਲ ਠੀਕ।
ਉਹ ਤੇਰੇ ਆ ਕਿੱਧਰ ਚੱਕੀ ਆਉਣਾ ਓਏ?
ਉਹ ਕੁਛ ਨਹੀਂ ਯਾਰ, ਉਹ ਬਰਾਂਡਾ ਜਿਹਾ ਪਾਉਣੇ ਆ ਜਿਹੜਾ, ਉਹਦੇ ਬਾਰ ਤੇ ਢੂਲਾ ਕਰਨਾ ਤੇ ਆਹ ਗਾਡਰ ਘਟ ਗਈ ਸੀ, ਮੈਂ ਤਾਂ ਗਾਡਰ ਲੈ ਕੇ ਆਇਆ।
ਉਹ ਤੈਨੂੰ ਉਹਦੇ ਕਿਹਾ ਸੀ ਨਾ ਮੈਂ ਠੇਕੇ ਤੇ ਕੰਮ ਕਰਾ ਲਾ, ਜੇ ਦਿਹਾੜੀ ਤੇ ਕਰਾਏਂਗਾ ਤਾਂ ਕਦੇ ਟੰਬਾ ਘਟ ਗਿਆ, ਕਦੇ ਗਾਡਰ ਘਟ ਗਿਆ, ਐਂ ਗੇੜੇ ਲਵਾਈ ਜਾਂਦੇ ਰਹਿੰਦੇ ਆ। ਜਦੋਂ ਮੇਰੇ ਮਿਸਤਰੀ ਲੱਗਿਆ ਸੀ ਬਈ, ਟੌਰ ਨਾਲ ਬੈਠਾ ਰਿਹਾ, ਇੱਕ ਸਮਾਨ ਵੀ ਨੀ ਲਿਆਉਣ ਦੀ ਲੋੜ ਪਈ ਮੈਨੂੰ। ਪਰ ਤੈਨੂੰ ਧੰਦ ਪਿੱਟਣ ਦੀ ਆਦਤ ਨਹੀਂ ਜਾਂਦੀ, ਰੇਹੜੀ ਤੇ ਲੈ ਆਉਂਦਾ ਭਾਵੇਂ ਇਹ।
ਮੈਂ ਕਿਹਾ 20 ਰੁਪਏ ਲਊ।
ਆਹ ਕੀ ਕਰੀ ਜਾਂਦਾ ਧੀਰੇ ਓਏ?
ਆਹਾ, ਉਹ ਤੈਨੂੰ ਪਤਾ ਯਾਰ ਸਾਡੇ ਵਾਲੇ ਦਾ ਵਿਆਹ, ਇਹ ਤਾਂ ਮੈਂ ਨਾ ਜਲੇਬੀਆਂ ਚੱਕ ਕੇ ਅੰਦਰ ਮੰਜੇ ਤੇ ਚਿਣ ਕੇ ਆਉਣਾ।
ਉਹ ਮੈਂ ਅੰਨ੍ਹਾ ਹੋਇਆ, ਲੱਗਿਆ ਤਾਂ ਤੇਰੇ ਮਿਸਤਰੀ ਆ, ਢੋਈ ਤਾਂ ਤੂੰ ਇੱਟਾਂ ਜਾਂਦਾ।
ਯਾਰ ਜਦੋਂ ਤੈਨੂੰ ਚੰਗਾ ਭਲਾ ਪਤਾ ਵੀ ਮੇਰੇ ਮਿਸਤਰੀ ਲੱਗਿਆ, ਮੈਂ ਇੱਟਾਂ ਢੋਣਾ, ਪੁੱਛਦਾ ਤੂੰ ਡੋਕੇ ਲੈਣ ਨੂੰ ਆ? ਅਸਲ 'ਚ ਤੁਸੀਂ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਆਪ ਡੱਕਾ ਕੰਮ ਦਾ ਕਰਨਾ ਨਹੀਂ ਤੇ ਦੂਜੇ ਨੂੰ ਕਰਨ ਨਹੀਂ ਦੇਣਾ। 3 ਦਿਨ ਹੋਏ ਆ ਹਜੇ ਮਿਸਤਰੀ ਲੱਗੇ ਨੂੰ ਤੇ ਤੇਰੇ ਵਰਗੇ 8-10 ਪੁੱਠੀਆਂ ਸਲਾਹਾਂ ਦੇਣ ਵਾਲੇ ਆ ਵੀ ਗਏ। ਭਾਵੇਂ ਮੈਂ ਉਧਰੋਂ ਮਿਸਤਰੀ ਹਟਾ ਕੇ ਨਾ ਆਪਦਾ ਬਾਰ ਬੰਦ ਕਰਾ ਲਾਂ ਇੱਟਾਂ ਲਵਾ ਕੇ, ਪਰ ਤੇਰੇ ਵਰਗੇ ਨਾ ਕੰਧ ਟੱਪ ਕੇ ਆਉਣੋਂ ਨਹੀਂ ਹਟਦੇ ਪੁੱਠੀ ਸਲਾਹ ਵਾਲੇ।